भाई जी कल का सत्संग भाई, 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 भाई। के इकट्ठे मैं सनान सिंह मैं बोलू आदरित पिछले प्रतिदिन मेरे खिलाफ सोशल मीडिया पे पुषाड़ियां चल रही हैं कि मेरे वास्ते निंदम करो बोल सर भाई शिव भाई के ने भी आशा कर दियां मैं राइट दस बजे में रेडी होके आज नहीं ਜਿਸ ਨੂੰ ਦੇਖ ਕੇ ਮੇਰੇ ਹਿਰਦੇ ਨੂੰ ਵੀ ਬਹੁਤ ਵੱਡੀ ਸਤਿ ਲੱਗੀ ਹੈ ਤੇ ਗੁਰੂ ਧੰਦ ਦੇ ਰੰਗ ਨੂੰ ਬਹੁਤ ਵੱਡੀ ਸਤਿ ਲੱਗੀ ਹੈ ਮੈਂ ਨੂ ਗੰਸਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਗੁਰੂ ਦਾ ਪੰਥ ਸਤਗੁਰ ਸੱਚੇ ਪਾਤਸ਼ਾਹ ਜੀ ਸਾਪੂਨਾ ਬਖਸ਼ਣ ਹਾਰ ਨੇ ਜਾਣੇ ਨਾ ਜਾਣੇ ਜੋ ਮੇਰੇ ਕੋਲ ਤੁਲਾ ਹੁੰਨਿਆ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਕਾ ਪੰਥ ਬਖਸ਼ਣਾ ਹਾਰਾ ਕਿਰਪਾ ਕਰਕੇ ਬਖਸ਼ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਸ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਇਕ ਫੋਲੋ ਐਂਡ ਸਬਸਕ੍ਰਾਈਬ ਕਰਦੇ ਜੀ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲੰਧਰ ਦਾ ਧੰਨਵਾਦ